ਅੱਜ ਅਸੀਂ ਖਨੌਰੀ ਬਾਰਡਰ ਤੇ ਖੜ੍ਹੇ ਹਾਂ, ਜਿਹੜੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਇੱਥੇ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ ਹਾਂ। ਅੱਜ ਇਕਿਆਸੀਵਾਂ ਦਿਨ ਹੈ ਜਿਹੜਾ ਉਹ ਸਟਾਰਟ ਹੋ ਚੁੱਕਿਆ। ਪਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਅੱਜ ਚੌਦਾਂ ਫਰਵਰੀ ਚੌਦਾਂ ਫਰਵਰੀ ਦੀ ਕਾਫੀ ਦਿਨਾਂ ਤੋਂ ਕਿਸਾਨਾਂ ਨੂੰ ਉਡੀਕ ਸੀ ਕਿ ਕੇਂਦਰ ਸਰਕਾਰ ਨਾਲ ਮੀਟਿੰਗ ਹੋਣੀ ਹੈ ਚੰਡੀਗੜ੍ਹ ਦੇ ਵਿੱਚ। ਤੁਹਾਨੂੰ ਜਿਹੜੀਆਂ ਉਹ ਦੂਸਰੀਆਂ ਤਸਵੀਰਾਂ ਦਿਖਾ ਰਿਹਾ ਕਿ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਨੇ ਜਿਹੜੇ ਉਹ ਪਹੁੰਚਣੇ ਸ਼ੁਰੂ ਹੋ ਗਏ ਨੇ, ਕਿਉਂਕਿ ਗਿਆਰਾਂ ਵਜੇ ਇੱਥੋਂ ਜਗਜੀਤ ਸਿੰਘ ਡੱਲੇਵਾਲ ਨੂੰ Ambulance ਰਾਹੀਂ ਚੰਡੀਗੜ੍ਹ ਨੂੰ ਲੈ ਕੇ ਜਾਇਆ ਜਾਏਗਾ। ਤੇ ਕਿੱਦਾਂ ਦਾ ਮਾਹੌਲ ਰਹਿਣ ਵਾਲਾ, ਅਸੀਂ ਕਾਕਾ ਸਿੰਘ ਕੋਟੜਾ ਨਾਲ ਗੱਲ ਕਰਦੇ ਹਾਂ। ਕਾਕਾ ਸਿੰਘ ਜੀ, ਬੜੀ ਉਡੀਕ ਸੀ ਚੌਦਾਂ ਫਰਵਰੀ ਨੂੰ ਲੈ ਕੇ, ਕਿਉਂਕਿ ਮੀਟਿੰਗ ਦਾ ਸਮਾਂ ਕਾਫੀ ਦਿਨਾਂ ਬਾਅਦ, ਲੰਬੀ ਵੇਟ ਤੋਂ ਬਾਅਦ ਮੀਟਿੰਗ ਦਾ ਟਾਈਮ ਮਿਲਿਆ। ਕਿੱਦਾਂ ਲੈ ਕੇ ਜਾਇਆ ਜਾ ਸਕਦਾ ਜਗਜੀਤ ਸਿੰਘ ਡੱਲੇਵਾਲ?
ਵੇਖੋ, ਪਹਿਲੀ ਤਾਂ ਗੱਲ ਹੈ ਉਡੀਕ ਕੋਈ ਇਹੋ ਜਿਹੀ ਨਹੀਂ ਸੀ, ਗੈਪ ਸੀਗਾ। ਚਾਰ ਗੇੜ ਦੀਆਂ ਮੀਟਿੰਗਾਂ ਪਹਿਲਾਂ ਆਪਣੀਆਂ ਕੇਂਦਰ ਸਰਕਾਰ ਦੇ ਨਾਲ ਹੋਈਆਂ ਨੇ, ਤਾਂ ਉਹ ਚਲੋ ਬੇਸ਼ੱਕ ਨਹੀਂ ਵੀ ਨਹੀਂ ਕਹਿ ਸਕਦੇ ਜਾਂ ਜਿਹੜੀ ਚਰਚਾ ਹੋਈ ਹੈ ਪੂਰਨ ਉਹਦੀ ਸਹਿਮਤੀ ਨਹੀਂ ਬਣੀ। ਤਾਂ ਅੱਜ ਜਿਹੜੇ ਪੰਜਵੇਂ ਗੇੜ ਦੀ ਮੀਟਿੰਗ ਹੋਣ ਜਾ ਰਹੀ ਹੈ, ਤਾਂ ਉਹਦੇ ਵਿੱਚ ਉਮੀਦ ਹੈ ਕਿ ਸਰਕਾਰ ਨੂੰ ਜਿਹੜਾ ਇੰਨਾ ਟਾਈਮ ਮਿਲ ਗਿਆ, ਤੀਜੀ ਵਾਰ ਸਰਕਾਰ ਆ ਗਈ ਹੈ, ਉਦੋਂ ਦੂਜੀ ਵਾਰ ਸੀ, ਤਾਂ ਮੈਨੂੰ ਇਹ ਲੱਗਦਾ ਕਿ ਐਮਐਸਪੀ ਗਰੰਟੀ ਕਾਨੂੰਨ ਤੇ ਕੇਂਦਰ ਦੇ ਜੋ ਵੀ ਮੰਤਰੀ ਆਉਣ ਉਹ ਮਨ ਬਣਾ ਕੇ ਆ ਜਾਣ, ਤਾਂ ਲੋਕਾਂ ਦੀਆਂ ਉਮੀਦਾਂ ਤੇ ਪੂਰਾ ਆਸ ਹੋ ਜੇ ਕਿ ਕੇਂਦਰ ਸਰਕਾਰ ਨੇ, ਭਾਵੇਂ ਉਹ ਆਪਣੇ ਪੰਜਾਬੀ 'ਚ ਕਹਾਵਤ ਹੈ ਵੀ ਦੇਰ ਆਇਆ ਦਰੁਸਤ ਆਇਆ, ਤਾਂ ਅੱਜ ਸਮਾਂ ਕਿ ਵਧੀਆ ਮੀਟਿੰਗ ਦੇ ਵਿੱਚ ਜਿਹੜੀਆਂ ਨਜ਼ਰਾਂ ਨੇ ਲੋਕਾਂ ਦੀਆਂ ਕਿ ਇਸ ਮੀਟਿੰਗ 'ਚ ਕੀ ਰਹਿਣ ਵਾਲਾ ਹੈ। ਖਾਸ ਕਰਕੇ ਮੈਨੂੰ ਲੱਗਦਾ ਕਿ ਪੂਰਾ ਜੇ ਮਨ ਬਣਾ ਕੇ ਆ ਜਾਣ, ਬਾਰਾਂ ਮੰਗਾਂ ਕੇਂਦਰ ਦੇ ਵਿਧਾਨ ਦੇ ਵਿੱਚ ਨੇ ਤੇ ਸਾਰੀਆਂ ਸਿਆਸੀ ਪਾਰਟੀਆਂ ਨੇ, ਖਾਸ ਕਰਕੇ ਪ੍ਰਧਾਨ ਮੰਤਰੀ ਨੇ ਇਹ ਮੰਗਾਂ ਮੰਨੀਆਂ ਹੋਈਆਂ ਨੇ, ਤਾਂ ਲਾਗੂ ਕਰਨ 'ਚ ਮੈਨੂੰ ਲੱਗਦਾ ਜ਼ਿਆਦਾ ਕੋਈ ਸਮਾਂ ਨਹੀਂ ਲਾਉਣਾ ਚਾਹੀਦਾ ਕੇਂਦਰ ਸਰਕਾਰ ਨੂੰ। ਠੀਕ ਹੈ, ਜੇ ਕੋਈ ਸਹਿਮਤੀ ਬਣਾ ਕੇ ਦੇ ਦੇਣ ਕਿ ਜਿਹੜੇ ਆ ਹੋਰ ਮਾੜੀਆਂ ਮੋਟੀਆਂ ਕਾਨੂੰਨੀ ਕੋਈ ਡਿੱਕੇ ਨੇ, ਉਹਨਾਂ ਤੇ ਅਗਲੀ ਮੀਟਿੰਗ ਕੀਤੀ ਜਾ ਸਕਦੀ ਹੈ। ਤਾਂ ਉਮੀਦ ਹੈ, ਮੈਨੂੰ ਲੱਗਦਾ ਕਿ ਅੱਜ ਦੀ ਮੀਟਿੰਗ ਵਧੀਆ ਮਾਹੌਲ ਦੇ ਵਿੱਚ ਹੋਵੇ ਤੇ ਉਹਦੇ ਵਿੱਚੋਂ ਕੁਝ ਮਿਲੇ ਕਿਸਾਨਾਂ ਨੂੰ ਕਿ ਜਿਹੜੇ ਲਗਭਗ ਪੂਰਾ ਸਾਲ ਇੱਥੇ ਮੋਰਚਿਆਂ ਦੇ ਵਿੱਚ ਬੈਠਿਆਂ ਨੂੰ ਹੋ ਗਿਆ, ਬੜਾ ਨੁਕਸਾਨ ਝੱਲਿਆ, ਲਗਭਗ ਸਾਡੇ ਚੁਤਾਲੀ ਕਿਸਾਨ ਸ਼ਹੀਦ ਹੋ ਗਏ ਆ, ਫੱਟੜਾਂ ਦੀ ਤਾਂ ਬਹੁਤ ਗਿਣਤੀ ਜ਼ਿਆਦਾ। ਤਾਂ ਇਹਦੇ ਵਿੱਚ ਜਿਹੜੀਆਂ ਲੋਕਾਂ ਦੀਆਂ ਨਜ਼ਰਾਂ ਨੇ, ਜੋ ਪਿੱਛੇ ਚਲੋ ਸਰਕਾਰਾਂ ਇਹ ਕੁਛ ਕਰਦੀਆਂ ਹੁੰਦੀਆਂ ਨੇ, ਪਰ ਮੈਨੂੰ ਲੱਗਦਾ ਕਿ ਸਰਕਾਰ ਨੂੰ ਹੁਣ ਸਮਾਂ ਹੈ। ਸਾਰਾ ਬੀਜੇਪੀ ਦੀ ਨੀਤੀ ਕੀ ਹੈ, ਕਾਂਗਰਸ ਦੀ ਨੀਤੀ ਕੀ ਹੈ, ਹੁਣ ਤਾਂ ਖੁਦ ਪ੍ਰਧਾਨ ਮੰਤਰੀ, ਪੂਰੇ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਉਹ ਮੂਹਰੇ ਹੋ ਕੇ ਇਸ ਮੰਗਾਂ ਤੇ ਲਾਗੂ ਕਰਵਾਉਣ, ਤੇ ਮੈਨੂੰ ਲੱਗਦਾ ਫਿਰ ਲੋਕਾਂ ਦਾ ਕੁਛ ਨਾ ਕੁਛ ਪਰਸੈਂਟ ਜਿਹੜਾ ਵਿਸ਼ਵਾਸ ਟੁੱਟਦਾ ਜਾ ਰਿਹਾ ਸਰਕਾਰਾਂ ਤੋਂ, ਚਾਹੇ ਉਹ ਸਟੇਟ ਦੀ ਹੋਵੇ ਚਾਹੇ ਕੇਂਦਰ ਦੀ ਹੋਵੇ, ਲੋਕ ਇੱਕ ਮੱਤ ਜਿਹੇ ਹੋਏ ਫਿਰਦੇ ਨੇ। ਤਾਂ ਇਹਨਾਂ ਨੂੰ ਥੱਲੋਂ ਗਰਾਊਂਡ ਲੈਵਲ ਤੇ ਰਿਪੋਰਟਾਂ ਇਕੱਠੀਆਂ ਕਰਕੇ ਅੱਜ ਦੀ ਮੀਟਿੰਗ ਤੇ ਜਿਹੜੀਆਂ ਪੂਰੀਆਂ ਨਜ਼ਰਾਂ ਲੱਗਣੀਆਂ ਲੋਕਾਂ ਦੀਆਂ ਵੀ ਕਿਵੇਂ ਹੁੰਦਾ ਹੈ, ਕੀ ਹੁੰਦਾ ਹੈ। ਖਾਸ ਕਰਕੇ ਮੈਂ ਇੱਕ ਹੋਰ ਵੀ ਕਲੀਅਰ ਕਰ ਦਿਆਂ ਕਿ ਅੱਜ ਦੀ ਮੀਟਿੰਗ ਦੇ ਵਿੱਚ ਡੱਲੇਵਾਲ ਸਾਹਿਬ ਵੀ ਜਾਣਗੇ। ਉਹਨਾਂ ਨੇ ਪਹਿਲਾਂ ਹੀ ਮਨ ਬਣਾਇਆ ਹੋਇਆ ਕਿ ਕਿਤੇ ਲੋਕਾਂ ਨੂੰ ਮੈਸੇਜ ਇਹ ਨਾ ਜਾਵੇ ਕਿ ਇਹ ਸੜਕਾਂ ਤਾਂ ਰੋਕ ਲੈਂਦੇ ਨੇ, ਧਰਨਾ ਲਾ ਲੈਂਦੇ ਨੇ, ਜਦੋਂ ਟੇਬਲ ਤੇ ਜਾਣਾ ਹੁੰਦਾ ਉਦੋਂ ਦਲੀਲ ਨਹੀਂ ਰੱਖ ਪਾਉਂਦੇ। ਤਾਂ ਡੱਲੇਵਾਲ ਸਾਹਿਬ ਅੱਜ ਪੰਜ ਵਜੇ ਦੇ ਉੱਠੇ ਹੋਏ ਨੇ, ਸਾਰੀਆਂ ਗੱਲਾਂ ਦੇ ਇੱਕ ਇੱਕ ਅੰਕੜਾ ਉਹ ਮਨੂ ਕੋਹਾੜ ਜੀ ਵੀ ਉਹਨਾਂ ਦੇ ਨਾਲ ਨੇ, ਤਾਂ ਉਹ ਪੁੱਛ ਰਹੇ ਨੇ ਕਿ ਵੀ ਤੁਸੀਂ ਕੀ ਇਹ ਤੇ ਚਰਚਾ ਕੀਤੀ ਹੈ, ਕੀ ਤੁਸੀਂ ਮੁੱਦੇ ਬਣਾਏ ਨੇ, ਤਾਂ ਪੱਖ ਪੂਰਾ ਠੋਕ ਕੇ ਆਪਣਾ ਭਾਰਤ ਦੇ ਕਿਸਾਨਾਂ ਦਾ ਉਹਦੇ ਮੀਟਿੰਗ ਦੇ ਵਿੱਚ ਡੱਲੇਵਾਲ ਸਾਹਿਬ ਰੱਖਣ।
ਕਾਕਾ ਸਿੰਘ ਜੀ, ਗੱਲ ਕੀਤੀ ਜਾਵੇ, ਚਾਰ ਜਨਵਰੀ ਨੂੰ ਵੱਡੀ ਮਹਾਪੰਚਾਇਤ ਹੋਈ ਸੀ ਖਨੌਰੀ ਬਾਰਡਰ ਦੇ ਵਿੱਚ, ਜਿੱਥੇ ਕਿ ਜਦੋਂ ਸਟੇਜ ਤੇ ਲਿਜਾਇਆ ਗਿਆ ਸੀ ਜਗਜੀਤ ਸਿੰਘ ਡੱਲੇਵਾਲ ਨੂੰ, ਸਿਹਤ ਕਾਫੀ ਖਰਾਬ ਹੋਈ ਸੀ। ਹੁਣ ਦਿਨ ਵੀ ਅੱਜ ਇਕਿਆਸੀਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ ਮਰਨ ਵਰਤ ਉਹਨਾਂ ਦਾ, ਪਰ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਨੇ ਉਹਨਾਂ ਨੂੰ, ਕਿਉਂਕਿ ਚੰਡੀਗੜ੍ਹ ਲਿਜਾਣ ਵਾਸਤੇ ਸਿਹਤ ਕਾਫੀ ਕਮਜ਼ੋਰ ਹੋਈ ਹੈ ਉਹਨਾਂ ਦੀ?
ਵੇਖੋ, ਇੰਤਜ਼ਾਮ ਤਾਂ ਹੈ ਨਹੀਂ, ਜਿਹੜੇ ਅਸੀਂ ਸਾਦੇ ਜਿਵੇਂ ਕਿਸਾਨ ਜਾਂਦੇ ਹਾਂ ਉਵੇਂ ਹੀ ਹੈ, ਕੋਈ ਸਾਡਾ ਵੱਖਰਵਾਂ ਪ੍ਰਬੰਧ ਤਾਂ ਹੈ ਨਹੀਂਗਾ।
ਜਗਜੀਤ ਸਿੰਘ ਡੱਲੇਵਾਲ ਨੂੰ ਲਿਜਾਣ ਵਾਸਤੇ ਇੰਤਜ਼ਾਮਾਂ ਦੀ ਗੱਲ।
ਮੈਂ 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 ਡੱਲੇਵਾਲ ਦੀ ਗੱਲ ਹੀ ਕਰਦਾ ਬਈ ਜਿਵੇਂ ਕਿਸਾਨ ਅਸੀਂ ਦਿੱਲੀ ਚੰਡੀਗੜ੍ਹ ਮੀਟਿੰਗਾਂ 'ਚ ਆਮ ਹੀ ਗੱਡੀਆਂ 'ਚ ਜਾਂਦੇ, ਗੱਡੀਆਂ 'ਚ ਹੀ ਜਾਵਾਂਗੇ। ਕੋਈ ਇਹੋ ਜਿਹਾ ਪ੍ਰਬੰਧ ਸਪੈਸ਼ਲ ਐਮਰਜੈਂਸੀ ਦਾ ਵਾਲਾ ਸਾਡੇ ਕੋਲੇ ਹੈ ਨਹੀਂ। ਜਿਹੜੀ ਗੱਲ ਤੁਸੀਂ ਕਹੀ ਸੀ ਵੀ ਚਾਰ ਜਨਵਰੀ ਨੂੰ ਡੱਲੇਵਾਲ ਸਾਹਿਬ ਉੱਥੇ ਸਟੇਜ ਤੇ ਗਏ ਸੀ, ਵਾਹਵਾ ਤਕਲੀਫ ਆਈ ਸੀ, ਤਕਲੀਫ ਅੱਜ ਵੀ ਆ ਸਕਦੀ ਆ, ਰਸਤਾ ਚਾਰ ਘੰਟਿਆਂ ਦਾ। ਤਾਂ ਜਿਹੜੇ ਹਜੇ ਤੱਕ ਇਕਿਆਸੀਵੇਂ ਦਿਨ 'ਚ ਉਹ ਖੜੇ ਵੀ ਨਹੀਂ ਹੋਏ, ਤੁਰੇ ਵੀ ਨਹੀਂ, ਪਰ ਉਹਨਾਂ ਦੇ ਮਨ ਤੇ ਇਹ ਹੈ ਕਿ ਇਹ ਨਾ ਕਿਤੇ ਜਾਵੇ ਕਿ ਹੁਣ ਮੀਟਿੰਗ ਮਿਲੀ ਸੀ ਤੇ ਡੱਲੇਵਾਲ ਸਾਹਿਬ ਮੀਟਿੰਗ 'ਚ ਗਏ ਨਹੀਂ ਤੇ ਜਾਣਾ ਚਾਹੀਦਾ, ਤਕਲੀਫ ਕਿੰਨੀ ਵੀ ਆਵੇ। ਮੈਂ ਵੀ ਤੜਕੇ ਬੇਨਤੀ ਕੀਤੀ ਸੀ, ਅਸੀਂ ਸਾਰੇ ਫੋਰਮਾਂ ਦੇ ਆਗੂਆਂ ਨੂੰ ਬੇਨਤੀ ਕੀਤੀ ਸੀ ਬਈ ਇੱਕ ਮੀਟਿੰਗ ਅਸੀਂ ਇਕੱਲੇ ਕਰੇ ਆਉਂਦੇ ਹਾਂ, ਤਾਂ ਜੋ ਸਾਰਾ ਉਹਨਾਂ ਦਾ ਅੰਕੜਾ ਜਾਂ ਆਪਣਾ ਜਿਹੜਾ ਅੰਕੜਾ ਉਹਨਾਂ ਨੂੰ ਦੇ ਆਵਾਂਗੇ, ਅਗਲੀ ਮੀਟਿੰਗ ਤੇ ਹੋ ਸਕਦਾ ਤੁਹਾਨੂੰ ਲੈ ਕੇ ਜਾਈਏ। ਉਹ ਡੱਲੇਵਾਲ ਸਾਹਿਬ ਕਹਿੰਦੇ ਨਹੀਂ ਮੈਂ ਜਾਊਂਗਾ।
ਜਿਵੇਂ ਜੇ ਗੱਲ ਕੀਤੀ ਜਾਵੇ, ਕਿਉਂਕਿ ਸਰਕਾਰ ਵੀ ਚਾਹੁੰਦੀ ਸੀ ਕਿ ਜਗਜੀਤ ਸਿੰਘ ਡੱਲੇਵਾਲ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ, ਕੋਈ ਸਰਕਾਰ ਵੱਲੋਂ ਨਹੀਂ ਇੱਦਾਂ ਦਾ ਕੋਈ ਪ੍ਰਬੰਧ Ambulance ਵਗੈਰਾ ਦਾ ਕੋਈ ਕੀਤਾ ਗਿਆ ਖਾਸ ਪ੍ਰਬੰਧ, ਕਿਉਂਕਿ ਸਿਹਤ ਨੂੰ ਦੇਖਦੇ ਹੋਏ?
ਵੇਖੋ, ਅਜੇ ਨਹੀਂ ਤਾਲਮੇਲ ਹੋਇਆ ਮੇਰੇ ਨਾਲ ਬਈ ਉਹਨਾਂ ਦੇ ਕਿਹੜੇ ਅਧਿਕਾਰੀ ਕੋਈ ਜਾਂ ਜਾਣਗੇ ਕਿ ਨਹੀਂ ਜਾਣਗੇ। ਅਸੀਂ ਆਪ ਦੇ ਲੈਵਲ ਤੇ ਜਿਹੜਾ ਪ੍ਰਬੰਧ ਕੀਤਾ ਉਹ ਆਮ ਗੱਡੀਆਂ ਹੀ ਹੈ ਸਾਡੀਆਂ, ਤਾਂ ਅਸੀਂ ਪ੍ਰਸ਼ਾਸਨ ਕੀ ਕਰਦਾ ਉਹ ਹਜੇ ਮੇਰੇ ਨਾਲ ਤਾਲਮੇਲ ਨਹੀਂ ਹੋਇਆ, ਜੇ ਹੋਊ ਤਾਂ ਉਹ ਆਪਾਂ ਦੱਸ ਦਿਆਂਗੇ।
ਬਿਲਕੁਲ ਜੀ, ਕਾਕਾ ਸਿੰਘ ਕੋਟੜਾ ਦਾ ਕਹਿਣਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਚੰਡੀਗੜ੍ਹ ਕਿਸ ਤਰ੍ਹਾਂ ਲਿਜਾਇਆ ਜਾਵੇਗਾ, ਉਹ ਸਿਰਫ ਸਾਡੇ ਕੋਲ ਆਮ ਗੱਡੀਆਂ ਜਿਵੇਂ ਅਸੀਂ ਕਿਸਾਨ ਜਾਂਦੇ ਹੁੰਦੇ ਹਾਂ ਉਹਨਾਂ ਰਾਹੀਂ ਸਾਡੇ ਕੋਲ ਅਜੇ ਤੱਕ ਪ੍ਰਬੰਧ ਨੇ, ਪਰ ਪ੍ਰਸ਼ਾਸਨ ਦਾ ਅਜੇ ਤੱਕ ਕੋਈ ਤਾਲਮੇਲ ਨਹੀਂ ਹੋਇਆ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਦੇਖਦੇ ਹੋਏ, ਕਿਉਂਕਿ ਅੱਜ ਇਕਿਆਸੀਵੇਂ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ ਉਹਨਾਂ ਦਾ ਮਰਨ ਅਨਸ਼ਨ ਹੈ ਜਿਹੜਾ, ਕਿ ਉਹਨਾਂ ਨੂੰ ਕਿਵੇਂ ਲਿਜਾਇਆ ਜਾਵੇਗਾ। ਦੇਖਣਾ ਹੋਵੇਗਾ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਕਿਵੇਂ ਲਿਜਾਇਆ ਜਾਂਦਾ। ਇਸ ਜਗ੍ਹਾ ਤੇ ਤਕਰੀਬਨ ਕਾਕਾ ਸਿੰਘ ਕੋਟੜਾ ਦੇ ਦੱਸਣ ਮੁਤਾਬਕ ਤਕਰੀਬਨ ਪੰਜ ਵਜੇ ਤੋਂ ਅਭਿਮਨਿਊ ਕੋਹਾੜ ਜੀ ਦੇ ਨਾਲ ਲਗਾਤਾਰ ਵਿਚਾਰ ਵਟਾਂਦਰਾ ਜਿਹੜਾ ਉਸ ਟਰਾਲੀ ਦੇ ਅੰਦਰ ਹੋ ਰਿਹਾ ਕਿ ਕਿਹੜੀਆਂ-ਕਿਹੜੀਆਂ ਗੱਲਾਂ ਤੇ ਅਸੀਂ ਵਿਚਾਰ ਚਰਚਾ ਕਰਨੀ ਹੈ ਕੇਂਦਰ ਸਰਕਾਰ ਨਾਲ, ਕਿਉਂਕਿ ਮੀਟਿੰਗ ਦਾ ਕਾਫੀ ਵੱਡਾ ਗੈਪ ਤੋਂ ਮਗਰੋਂ ਪੰਜਵੇਂ ਗੇੜ ਦੀ ਜਿਹੜੀ ਮੀਟਿੰਗ ਹੈ ਅੱਜ ਚੰਡੀਗੜ੍ਹ ਦੇ ਵਿੱਚ ਹੋਣ ਜਾ ਰਹੀ ਹੈ। ਪਰ ਕਾਕਾ ਸਿੰਘ ਕੋਟੜਾ ਨੇ ਕਿਹਾ ਕਿ ਸਾਨੂੰ ਬਹੁਤ ਉਮੀਦਾਂ ਨੇ ਕਿ ਇਸ ਮੀਟਿੰਗ ਦੇ ਵਿੱਚ ਜਿਹੜੀ ਕੇਂਦਰ ਸਰਕਾਰ ਆ ਲੋਕਾਂ ਦਾ ਵਿਸ਼ਵਾਸ ਜ਼ਰੂਰ ਜਿੱਤੇਗੀ। ਦੇਖਣਾ ਹੋਵੇਗਾ ਕਿ ਜਿਹੜੇ ਕਿਸਾਨ ਨੇ ਇੱਕ ਸਾਲ ਤੋਂ ਖਨੌਰੀ ਬਾਰਡਰ ਦੇ ਉੱਤੇ ਧਰਨਿਆਂ ਦੇ ਉੱਤੇ ਬੈਠੇ ਹੋਏ ਨੇ, ਕਾਫੀ ਵੱਡਾ ਹੀ ਨੁਕਸਾਨ ਝੱਲੇ ਨੇ, ਕਿ ਹੁਣ ਕੇਂਦਰ ਸਰਕਾਰ ਉਹਨਾਂ ਦੀ ਝੋਲੀ ਕੁਝ ਪਾਏਗੀ? ਇਹ ਸਵਾਲ ਨੇ ਜਿਹੜੇ ਇਹ ਲੋਕਾਂ ਦੇ ਜ਼ਿਹਨ ਦੇ ਵਿੱਚ ਨੇ ਤੇ ਪੂਰੇ ਭਾਰਤ ਦੀ ਨਿਗਾਹ ਅੱਜ ਦੀ ਮੀਟਿੰਗ ਦੇ ਉੱਤੇ ਜ਼ਰੂਰ ਟਿਕੀ ਰਹੇਗੀ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਦੀਪਕ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।